ਲਗਾਤਾਰੀ ਪ੍ਰੇਸ਼ਟਾਚਾਰ ਦੇ ਮਾਮਲੇ ਦਿਨੋ ਦਿਨ ਸਾਹਮਣੇ ਆ ਰਹੇ ਹਨ ਹੁਣ ਸ਼ੈਲਰ ਮਾਰਕ ਐਸੋਸੀਏਸ਼ਨ ਪੰਜਾਬ ਨੇ ਲਗਾਈ ਐਫਸੀਆਈ ਦੇ ਅਫਸਰਾਂ ਦੇ ਪ੍ਰੇਸ਼ਟਾਚਾਰ ਦੇ ਵੱਡੇ ਇਲਜ਼ਾਮ ਫਰੀਦਕੋਟ ਦੇ ਵਿੱਚ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਕੇ ਰਿਸ਼ਵਤ ਦਾ ਨਾਂ ਦੇਣ ਵਾਲੇ ਸ਼ੈਲਰ ਮਾਰਕ ਨੂੰ ਤੰਗ ਪਰੇਸ਼ਾਨ ਕਰਨ ਦੇ ਲਗਾਈ ਇਲਜ਼ਾਮ ਐਫਸੀਆਈ ਦੇ ਅਧਿਕਾਰੀਆਂ ਨੂੰ ਦਿੱਤੀ ਵੱਡੀ ਚੇਤਾਵਨੀ ਅਤੇ ਕਿਹਾ ਬਾਜ਼ਨੀ ਆਉਂਗੇ ਤਾਂ ਰਿਸ਼ਵਤ ਮੰਗਣ ਅਤੇ ਲੈਣ ਦੀਆਂ ਆਡੀਓ ਵੀਡੀਓ ਜਲਦ ਰਿਲੀਜ਼ ਕਰਨ ਦੀ ਚੇਤਾਵਨੀ ਦਿੱਤੀ ਗਈ ਤਸੀਮ ਸੈਣੀ ਜੀ ਫ੍ਰੀਕੋਰਟ ਪਹੁੰਚੇ ਹੈ ਔਰ ਇਹ ਗੱਲ ਜਿਹੜੀਆਂ ਇਹਨਾਂ ਨੇ ਕਈ ਨਹੀਂ ਕੋਈ ਐਸਾ ਸ਼ਬਦ ਨਹੀਂ ਜਿਹੜਾ ਮੈਂ ਦੁਬਾਰੂ ਰਿਪੀਟ ਕਰਾਂ ਐਫਸੀਆਈ ਦਾ ਇੱਕ ਸਿਸਟਮ ਬਣ ਚੁੱਕਿਆ ਹੈ ਕਿਉਂਕਿ ਪਿਛਲੇ ਸਮੇਂ ਦੇ ਦੌਰਾਨ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਔਰ ਮਾਨਣਯੋਗ ਖੁਰਾਕ ਮੰਤਰੀ ਪਿਊਸ਼ ਗੋਲਜੀ ਨੇ ਇਕ ਪਰਨ ਲਿੱਤਾ ਸੀ ਵੀ ਐਫਸੀਆਈ ਜਦੋਂ ਦਾ ਦੇਸ਼ ਆਜ਼ਾਦ ਹੋਇਆ ਤੇ ਐਫਸੀਆਈ ਬਣੀ ਹੈ ਇਹਨਾਂ ਦਾ ਕਰਪਸ਼ਨ ਦਾ ਮੁੱਦਾ ਬਹੁਤ ਪੱਕਿਆ ਲੰਦਾ ਹੈ। ਆਟੋਮੈਟਿਕ ਮਸ਼ੀਨਾਂ ਦਿੱਤੀਆਂ ਜਿਹਦੇ ਬਾਰੇ ਸੈਣੀ ਸਾਹਿਬ ਨੇ ਜ਼ਿਕਰ ਕੀਤਾ ਹੈ ਵੀ ਅਨਲਿਸਿਸ ਕਰਨ ਗਿਆ ਆਟੋਮੈਟਿਕ ਮਸ਼ੀਨਾਂ ਸਾਡੇ ਚਾਵਲਾ ਦਾ ਮਾਪਦੰਡ ਉਹਦੇ ਦੱਸਣ ਗਿਆ। ਬੜਾ ਵਧੀਆ ਤਰੀਕਾ 25-30 ਦਿਨ ਬਹੁਤ ਵਧੀਆ ਕੰਮ ਚੱਲ ਰਿਹਾ ਸੀ ਸਾਰੇ ਪੰਜਾਬ ਦਾ ਸਾਰੇ ਦੇਸ਼ ਦਾ। ਇਹ ਮਾਨਣਿਆ ਪਿਊਸ਼ ਗੋਇਲ ਜੀ ਨੇ ਸਾਰੇ ਦੇਸ਼ ਦੇ ਵਿੱਚ ਮਸ਼ੀਨਾਂ ਲਗਾ ਦਿੱਤੀਆਂ ਸੀ ਲੇਕਿਨ ਜਿਸ ਕਰਪਟ ਬੰਦੇ ਦੇ ਮੂੰਹ ਨੂੰ ਖੂਨ ਲੱਗਿਆ ਹੋਵੇ ਜਿਵੇਂ ਲੋਕਨਾਥ ਜੀ ਹੈ ਬੀਜੀਐਮ ਕੁਆਲਿਟੀ ਚੰਡੀਗੜ੍ਹ ਬੈਠਦੇ ਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਐਸਾ ਰੁਪਿਆ ਇਕੱਠਾ ਕੀਤਾ ਹੋਣਾ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਕਿਉਂਕਿ ਸਾਡੇ ਮਿਲਰਾਂ ਨੇ ਇਹਨਾਂ ਦੀ ਕੋਈ ਐਸੀ ਮੰਗ ਮੰਨਣੀ ਬੰਦ ਕਰਤੀ ਕਿਉਂਕਿ ਅਸੀਂ ਦਿੰਦੇ ਪਹਿਲਾਂ ਨਹੀਂ ਸੀ ਲੇਕਿਨ ਉਹ ਮੈਨੂਅਲ ਮੈਨੂਅਲ ਅਨਲਿਸਿਸ ਕਰਨ ਚ ਸਾਨੂੰ ਬਲੈਕਮਿਲ ਕੀਤਾ ਜਾਂਦਾ ਸੀ ਅਸੀਂ ਰਿਸ਼ਵਤ ਦੇ ਹੱਕ ਚ ਨਹੀਂ ਅੱਜ ਉਹੀ ਸਥਿਤੀ ਆ ਗਈ ਇਹਨਾਂ ਨੇ ਮਸ਼ੀਨਾਂ ਦੇ ਵਿੱਚ ਕਿਉਂਕਿ ਮਸ਼ੀਨਾਂ ਵੀ ਕਿਸੇ ਬੰਦੇ ਨੇ ਬਣਾਈਆਂ ਪਿਛਲੇ ਦਿਨੀ ਸਾਨੂੰ ਪਤਾ ਲੱਗ ਰਿਹਾ ਵੀ ਇਹ ਜਿਹੜੀਆਂ ਆਟੋਮੈਟਿਕ ਮਸ਼ੀਨਾਂ ਦੇ ਵਿੱਚ ਵੀ ਇਹਨਾਂ ਨੇ ਕਈ ਸਟੇਜਾਂ ਤੇ ਫਰਕ ਪਾਤਾ ਔਰ ਬਲੈਕਮਿਲ ਕਰਨਾ ਸ਼ੁਰੂ ਕਰਤਾ ਮਿਰਜ਼ਾ ਨੂੰ ਔਰ ਬਹੁਤ ਭਾਰੀ ਸੰਖਿਆ ਦੇ ਵਿੱਚ ਮੋਟੀ ਰਿਸ਼ਵਤ ਦੇ ਤੌਰ ਤੇ ਕੰਮ ਕਰ ਰਹੇ ਇਹਨਾਂ ਦੀ ਅਸੀਂ 1 2 4 ਦਿਨਾਂ ਚ ਰਿਕਾਰਡਿੰਗ ਵੀ ਜਾਗਰੂਕ ਕਰਾਂਗੇ ਰਿਕਾਰਡਿੰਗਾਂ ਪਈਆਂ ਸਾਡੇ ਕੋਲ ਵੀਡੀਓ ਪਈਆਂ ਰਿਪੀਅ ਲੈਣ ਦੀਆਂ ਜਿਹੜੀਆਂ ਕਹਿ ਰਹੇ ਆ ਵੀ ਅਸੀਂ ਸੀਐਮਡੀ ਨੂੰ ਪਛਾਣਨੇ ਆ ਅਸੀਂ ਡੀ ਜੀਐਮ ਨੂੰ ਪਛਾਣਨੇ ਆ ਇਹ ਸਾਡੀ ਅਸੀਂ ਪਿਊਸ਼ ਕੋਲਜੀ ਕੁਝ ਕਿਸਾਨਾਂ ਦੇ ਮਸਲੇ ਦੇ ਵਿੱਚ ਬੀਜੀ ਹੈ ਮੈਂ ਤੇ ਸੈਣੀ ਸਾਹਿਬ ਤੇ ਸਮੁੱਚੀ ਪੰਜਾਬ ਦੀ ਟੀਮ ਮਾਨਣਿਆ ਪਿਊਸ਼ ਕੋਲਜੀ ਨੂੰ ਮਿਲਾਂਗੇ ਜੋ ਇਹਨਾਂ ਨੇ ਤਾਂਦਲੀ ਕੀਤੀ ਆ ਪੰਜਾਬ ਦੇ ਵਿੱਚ ਚਾਹੇ ਉਹ ਸਪੇਸ ਵੰਡਣ ਦੀ ਚਾਹੇ ਚਾਵਲ ਲਾਣ ਦੀ ਬਹੁਤ ਵੱਡੀ ਧਾਂਦਲੀ ਹੋ ਰਹੀ ਹੈ ਵਿੰਗਸ ਦੇ ਵਿੱਚ ਲੋਕਾਂ ਨੂੰ ਚੱਕੇ ਨਹੀਂ ਮਿਲ ਰਹੇ ਜਦੋਂ ਕੋਈ 2-4000 ਰੁਪਏ ਦਿਆਂ ਦਾ ਮਜਬੂਰੀ ਦਾ ਮਾਰਾ ਉਹਨੂੰ ਚੱਕਾ ਲੋਟ ਕਰ ਦਿੰਦੀ ਹੈ ਉਤੋਂ ਦੇ ਡੀਐਮ ਔਰ ਜਿਹਦੀ ਕੋਈ ਗੱਡੀ ਅਨਲਿਸਿਸ ਰਹੀ ਉਹ ਤੋਂ ਪੈਸੇ ਲੈ ਕੇ ਬਹੁਤ ਵੱਡੀ ਬਲੈਕਮੇਲਿੰਗ ਹੈ ਇਹ ਆਪਦੀਆਂ ਆਦਤਾਂ ਤੋਂ ਬਰਦਾਸ਼ਤ ਕਰ ਲੈਣੇ ਬਹੁਤ ਵੱਡਾ ਸੰਘਰਸ਼ ਵਿੜਿਆ ਜਾਊਗਾ ਜਿਹਦੇ ਵਿੱਚ ਬਹੁਤ ਸਾਰੇ ਅਫਸਰ ਉਸ ਸੰਘਰਸ਼ ਦਾ ਸ਼ਿਕਾਰ ਹੋਣਗੇ ਪਿਛਲੇ ਸਾਲ ਸਾਡੇ ਕੇਂਦਰ ਦੇ ਮਾਨਜਗ ਮੰਤਰੀ ਸ਼੍ਰੀ ਪਿਊਸ਼ ਗੋਲਜੀ ਨੇ ਐਫਸੀ ਦੇ ਵਿੱਚ ਸੀਬੀਏ ਦੀਆਂ ਰੇਡ ਹੋਣ ਤੋਂ ਬਾਅਦ ਐਫਸੀ ਨੂੰ ਡੀਟੈਂਡ ਕਲੀਨ ਕਰਨ ਦਾ ਇੱਕ ਫੈਸਲਾ ਲੱਗਾ ਉਹਨਾਂ ਨੇ ਪਿਛਲੀ ਵਾਰ ਇੱਕ ਆਟੋਮੈਟਿਕ ਅਨਲਾਈਜ਼ਰ ਲਗਾਏ ਆਟੋਮੈਟਿਕ ਅਨਲਾਈਜ਼ਰ ਲਗਾ ਕੇ ਉਹਦਾ ਮਤਲਬ ਇਹ ਹੈ ਕਿ ਤੁਸੀਂ ਮਸ਼ੀਨ ਇਹ ਜਿਹੜੀਆਂ ਮਸ਼ੀਨਾਂ ਦੇ ਨਾਲ ਚੈੱਕ ਕਰੋਗੇ ਸੌਫਟਵੇਅਰ ਦੇ ਨਾਲ ਰਾਈਸ ਨੂੰ ਨਾ ਕਿ ਤੁਸੀਂ ਮੈਨੂਅਲ ਸੋ ਪਿਛਲੇ ਸਾਲ ਤਕਰੀਬਨ ਉਹ ਪਾਇਲਟ ਪ੍ਰੋਜੈਕਟ 100% ਕਾਮਯਾਬ ਹੋਣ ਤੋਂ ਬਾਅਦ ਅੱਜ ਉਹਨਾਂ ਨੇ ਸਾਰੀਆਂ ਮਸ਼ੀਨਾਂ 300 ਦੇ ਕਰੀਬ ਪੰਜਾਬ 'ਚ ਹਰਿਆਣਾ 'ਚ ਡਿਫਰੈਂਟ ਰੀਜਨ ਸਟੇਟ ਦੇ ਵਿੱਚ ਸਾਰੇ ਸੈਂਟਰਾਂ ਤੇ ਲਗਾ ਦਿੱਤੀਆਂ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਉਹ ਇਹ ਜੀ ਮਸ਼ੀਨਾਂ ਨੂੰ ਅੱਜ ਐਫਸੀ ਦੇ ਅਧਿਕਾਰੀ ਔਰ ਮੈਂ ਸਮਝਦਾ ਕਿ ਸਾਰੀ ਕਮਿਲੀ ਭੁਗਤ ਦੁਆਰੇ ਫੇਰ ਸ਼ੁਰੂ ਹੋ ਗਈ ਹੈ ਜਿਨ੍ਹਾਂ ਇਸ ਸਰਕਾਰ ਨੇ বিজেপি ਨੇ ਕਰਪਸ਼ਨ ਦੇ ਖਿਲਾਫ ਇਹ ਵੱਡ ਵੱਡਿਆ ਸੀ ਅਸੀਂ ਉਹਨਾਂ ਦੀ ਸਰਾਹਨਾ ਕਰਦੇ ਆ ਉਹਨਾਂ ਨੇ ਦੋ ਚੀਜ਼ਾਂ ਇੱਕ ਇਹ ਇੱਕ ਉਹਨਾਂ ਨੇ ਕਿਹਾ ਸੀ ਵੀ ਜਿਹੜੇ ਸਟੈਕ ਡਿਸਟ੍ਰੀਬਿਊਸ਼ਨ ਕਰਨੀ ਹੈ ਲਿੰਕਜ ਆਪਰੇਸਮੈਂਟ ਕਰਨੀ ਆ ਉਹ ਵੀ ਇੱਕ ਉਹਨਾਂ ਦੇ ਸੌਫਟਵੇਅਰ ਲਈ ਕਰਾਂਗੇ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਐਫਸੀ ਦੇ ਵਿੱਚ ਕੁਝ ਪੰਜਾਬ ਰਿਜ ਦੇ ਵਿੱਚ ਕੁਆਲਟੀ ਦੇ ਮਸਲਿਆਂ ਨੂੰ ਲੈ ਕੇ ਸਾਡੇ ਇੱਥੇ ਡੀਜੀਐਮਐਕ ਅਲੋਕ ਤੇ ਉਹਨੇ ਥੱਲੇ ਸਾਰਿਆਂ ਨੂੰ ਮੈਸੇਜ ਦਿੱਤਾ ਵੀ ਪੈਸੇ ਲੈਵਨਾ ਕੋਈ ਕੰਮ ਹੀ ਨਹੀਂ ਕਰਨਾ ਔਰ ਉਹ ਪੈਸੇ ਲੈ ਕੇ ਉਹ ਕਹਿੰਦਾ ਮੈਂ ਉੱਪਰ ਤੱਕ ਪੈਸੇ ਦੇਣੇ ਆ ਉੱਪਰ ਤੱਕ ਪੈਸੇ ਦੇਣ ਦਾ ਮਤਲਬ ਇਹ ਆ ਵੀ ਕੋਈ ਵੀ ਸਰਕੂਲਰ ਅੱਜ ਇੱਕ ਐਮ ਡੀ ਆਫਿਸ ਦੇ ਵਿੱਚੋਂ ਹੈੱਡ ਕੁਆਟਰ ਤੋਂ ਲੈਟਰ ਨਿਕਲ ਰਿਹਾ ਹੈ ਕਿ ਤੁਸੀਂ ਜੇ ਕੋਈ ਮਸ਼ੀਨ ਦੇ ਉੱਤੇ ਡਾਊਟ ਹੈ ਤੁਸੀਂ ਮੈਨੂ ਚੈੱਕ ਕਰ ਲਓ ਮੈਂ ਦੱਸਣਾ ਚਾਹੂੰਗਾ ਕਿ ਉਹ ਮੈਨੂ ਚੈੱਕ ਦਾ ਅੱਜ ਤਾਂ ਜਾ ਅੱਜ ਦੀ ਧਾਰਨ ਫਰੀਦਕੋਟ ਦੇ ਵਿੱਚ ਹੀ ਹੈ ਏ ਜੀ ਇਹ ਮਸ਼ੀਨ ਇਹਨਾਂ ਨੂੰ ਪਾਸ ਕਰਤਾ ਪਰ ਮੈਨੂਅਲ ਚੈੱਕ ਕਰਨ ਦੇ ਵੇਲੇ ਉਹ ਫੇਰ ਕਰਤਾ ਔਰ ਉਹ ਬੰਦੇ ਤਾਂ ਪੈਸੇ ਮੰਗਦੇ ਆ ਪੈਸੇ ਉਹ ਬੰਦਾ ਦਿੰਦਾ ਨਹੀਂ ਐ ਸੋ ਇਹ ਜਿਹੜੀਆਂ ਚੀਜ਼ਾਂ ਸ਼ੁਰੂ ਹੋਈਆਂ ਨੇ ਇਦੇ ਜੇ ਬਾਰੇ ਚ ਸਭੀ ਐਸੋਸੀਏਸ਼ਨ ਰਾਈਸ ਇੰਡਸਟਰੀ ਨੂੰ ਵਿੰਟਾਜੀ ਦੇਖਦੇ ਆ ਤੇ ਨਾਲ ਪੰਜਾਬ ਰੈਸੋਲਵਰ ਐਸ਼ੀਅਨ ਨੂੰ ਦੇਖਦੇ ਹੋਏ ਮੈਂ 올ਨੀਅਰ ਐਸੋਸੀਏਸ਼ਨ ਦਾ ਪ੍ਰਾਇਜ਼ੈਂਟ ਆਗਾ ਸੋ ਉਹਦੇ ਬਾਰੇ ਇੱਕ ਬਹੁਤ ਵੱਡਾ ਖਰੋਸ਼ ਹੈ ਮਿਲਰਾਂ ਦੇ ਵਿੱਚ ਤੁਹਾਡੇ ਜਰੀਏ ਅਸੀਂ ਐਫਸੀ ਅਰੇਂਜਮੈਂਟ ਨੂੰ ਕਹਿਣਾ ਚਾਹੁੰਦੇ ਆ ਕਿ ਬੰਦੇ ਵੜ ਜੋ ਨਹੀਂ ਸੀਬੀਏ ਦੀ ਇਨਕੁਆਰੀ ਅੱਗੇ ਤਾਂ ਮੈਂ ਤਰੀ ਸਾਹਮਣੇ ਗਿਆ ਸੀ ਹੁਣ ਅਸੀਂ ਮੰਗ ਕਰਾਂਗੇ ਔਰ ਕੁਛ ਸਾਡੇ ਮਿਲਰ ਭਰਾ ਉਹ ਉਹਨਾਂ ਦਾ ਨਾਲ ਹੋ ਕੇ ਪੈਸੇ ਇਕੱਠੇ ਕਰਾਉਣ ਤੇ ਸਾਥ ਦਿੰਦੇ ਨੇ ਮੈਂ ਉਹਨਾਂ ਨੂੰ ਵੀ ਵਾਰਨਿੰਗ ਕਰਦਾ ਕਿ ਜਿਵੇਂ ਪਿਛਲੇ ਸਾਲ ਇੱਕ ਬਿੰਨ ਮਿਲਰ ਤੇ ਕੇਸ ਬਣਿਆ ਤੁਹਾਡੇ ਤੇ ਵੀ ਬਣੇਗਾ ਸੋ ਇੱਕ ਤਾਂ ਇਹ ਜਿਹੜਾ ਉਹਨਾਂ ਨੇ ਸਾਡਾ ਇਹ ਫੇਸਲੈਸ ਪਾਲਿਸੀ ਬਣਾਈ ਉਹਨੂੰ ਖਰਾਬ ਕੀਤਾ ਜਾ ਰਿਹਾ ਹੈ ਔਰ ਉਹ ਲੈਟਰ ਉਹਨਾਂ ਨੇ ਪਿੱਛੇ ਮੈਂ ਡੇਟ ਤੁਹਾਨੂੰ ਦੇ ਦੇਵਾਂਗਾ ਉਸ ਕੱਢਿਆ ਲੈਟਰ ਤੇ ਐਸੀ ਤਰ੍ਹਾਂ ਜਿਹੜਾ ਬਿੰਗਸ ਦਾ ਇਸ਼ੂ ਹੈ ਜਿਹੜਾ ਬੰਦਾ ਪੈਸੇ ਦਿੰਦਾ ਉਹਨੂੰ ਪਹਿਲਾਂ ਸਟੈਗ ਦੇ ਦਿੰਦੇ ਨੇ ਜਿਹੜਾ ਪੈਸੇ ਨਹੀਂ ਦਿੰਦਾ ਉਹਨੂੰ ਪਿੰਨੇ ਕਰੀ ਜਾ ਰਹੇ ਨੇ ਜਦੋਂ ਕਿ ਵਿੰਗਸ ਦੇ ਵਿੱਚ ਇਹ ਫੈਸਲਾ ਮਿਨਿਸਟਰ ਸਾਹਿਬ ਦੇ ਨਾਲ 22 ਫਰਵਰੀ 2023 ਨੂੰ ਸਾਡਾ ਬਹਿ ਕੇ ਫੈਸਲਾ ਹੋਇਆ ਕਿ ਤੁਸੀਂ 48 ਘੰਟੇ ਦਾ ਸਟੈਗ ਮਿਲੇਗਾ ਤੁਹਾਨੂੰ ਤੁਸੀਂ ਵੇਟਰੀ ਕਰਨੀ ਪਏਗੀ ਪਰ ਮੈਨੂੰ ਅਫਸੋਸ ਹੈ ਕਿ 7-7 ਦਿਨ 8-8 ਦਿਨ ਵੇਟ ਕਰਾ ਕੇ ਅਸੀਂ ਜੀਐਮ ਪੰਜਾਬ ਦੀ ਨੌਲੇਜ ਵੀ ਲਿਆਤਾ ਹਰ ਡੀਐਮ ਆਪਣੇ ਲੈਵਲ ਦੇ ਉੱਤੇ ਉਹਨਾਂ ਵਿੰਗਸ ਨੂੰ ਆਪਰੇਟ ਕਰ ਰਿਹਾ ਹੈ ਤੇ ਕਰਪਸ਼ਨ ਪਹਿਲਾਂ ਨਾਲੋਂ ਵੀ ਜਿਹੜੀ ਹੈ ਉਹ ਦੁੱਗਣੀ ਕਰਤੀ ਹੈ ਸੋ ਤੁਹਾਡੇ ਜਿਹੀ ਉਹ ਅਸੀਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਇਹਦੇ ਦੇ ਨੱਥ ਪਾਓ ਕਿਤੇ ਐਸਾ ਨਾ ਹੋਵੇ ਕਿ ਸਾਨੂੰ ਇਹਨਾਂ ਦੇ ਖਿਲਾਫ ਉਹ ਸੰਘਰਸ਼ ਮੈਦਾਨਾ ਪਵੇ ਜਿਹੜੀ ਐਫਸੀਆਈ ਮੈਨੇਜਮੈਂਟ ਟੌਲਰਟ ਨਹੀਂ ਕਰੂਗੀ ਔਰ ਜਿਵੇਂ ਕਿ ਪਿੱਛੇ ਸੀਬੀਏ ਨੇ ਰੇਡ ਮਾਰੀ ਸੀ ਇਹਨਾਂ ਦੇ ਬੰਦੇ ਸਸਪੈਂਡ ਕੀਤੇ ਹੋਏ ਆ ਇਹਨਾਂ ਤੇ ਕੇਸ ਚੱਲਦਾ ਹੈ ਅੱਜ ਫਿਰ ਉਸੇ ਤਰ੍ਹਾਂ ਉਹ ਬੰਦੇ ਇੱਕ ਪੰਜਾਬ ਚੋਂ ਇਕੱਠੇ ਕਰਕੇ ਚੰਡੀਗੜ੍ਹ ਲੈਵਲ ਦੇ ਉੱਤੇ ਪੈਸੇ ਇਕੱਠੇ ਕਰਕੇ ਆਪਣੇ ਮਨਮਾਨੀਆਂ ਚਲਾਉਣਾ ਚਾਹੁੰਦੀਆਂ ਨੇ ਉਸੇ ਚੱਲਣ ਨਹੀਂ ਦੇਵਾਂਗੇ ਸਰ ਕਿੰਨਾ ਵੱਡਾ ਤੁਸੀਂ ਅਲੀਗੇਸ਼ਨ ਲਗਾ ਰਹੇ ਹੋ ਇਸ ਨੂੰ ਲੈ ਕੇ ਕੋਈ ਐਵੀਡੈਂਸ ਹੈ ਜਾਂ ਇਸ ਨੂੰ ਆਪਾਂ ਜਪਾਨੀ ਸਰ ਦੇ ਕਿ ਨਹੀਂ ਮੈਂ ਮੈਂ ਪ੍ਰੈਜ਼ੀਡੈਂਟ ਸਾਹੀ ਐਵੀਡੈਂਸ ਬੈਠੇ ਮਿਲਰ ਬੈਠੇ ਨੇ ਮਤਲਬ ਕੋਈ ਐਵੀਡੈਂਸ ਤਾਂ ਮੈਨੂੰ ਕਹੋਗੇ ਮੈਂ 1000 ਐਫਸੀ ਦੇ ਦਿਆਂਗਾ ਐਵੀਡੈਂਸ ਤਾਂ ਇਹ ابھی ਕੋਈ ਐਫਸੀ ਦਾ ਤੁਸੀਂ ਵੀ ਕਹਿ ਸਕਦੇ ਹੋ ਪਰ ਸਾਲੇ ਹੱਥ ਰੱਖ ਕੇ ਮੰਨਦੇ ਵੀ ਗਾ ਐਫਸੀ ਚ ਪੈਸਾ ਨਹੀਂ ਚੱਲਦਾ ਪਿਛਲੀ ਵਾਰੀ ਬਹੁਤ ਘਟ ਕੀਤਾ ਪਰ ਐਸ ਵਾਰੀ ਉਹਨੇ ਡਬਲ ਕੀਤਾ ਐਵੀਡੈਂਸ ਤੁਹਾਡੇ ਫੈਸਲੇ ਸਾਹਮਣੇ ਬੋਲਣਾ ਕੋਈ ਕੱਚੀ ਗੱਲ ਨਹੀਂ ਹੈ ਮੈਂ ਐਵੀਡੈਂਸ ਇਹ ਨਹੀਂ ਆ ਮੈਂ ਕ腐ਸ਼ਨ ਦਾ ਉਲਾ ਰਿਆਂ ਇੱਥੇ ਕੋਈ ਐਦਾਂ ਦਾ ਅਧਿਕਾਰੀ ਨਹੀਂ ਹੈਗਾ ਅਸੀਂ ਜਿਹੜਾ ਇਹ ਕਹਦੇਗਾ ਨਹੀਂ ਸਾਡੇ ਬੰਦੇ ਪੈਸੇ ਨਹੀਂ ਲੈਂਦੇ ਸੋ No issue at all ਮੈਂ ਜੋ ਗੱਲ ਕਰਿਆ ਫਿਗਰਾਂ ਫੈਕਟਸ ਦੇ ਉੱਤੇ ਕਰ ਰਿਆਂ ਆਈ ਐਮ ਲੀਡਿੰਗ ਟੂ ਆਲ ਇਨ ਯਰ ਰੈਸਿਨਰੇਸ਼ਨ ਆਲਸੋ ਬੈਂਟਾ ਜੀ ਵੀ ਦੋ ਮਿੰਟ ਸਾਡੇ ਨਾਲ ਬਰੀਫ ਕਰਨਗੇ ਅਸੀਂ ਜਿੱਥੇ ਮਸ਼ੀਨਾਂ ਮੰਗਦੇ ਆਂ ਫਰੀਦਕੋਟ ਦੇ ਵਿੱਚ ਮਸ਼ੀਨੀ ਲਾਈ ਜਾਂਦੀ ਜਿੱਥੇ ਮਸ਼ੀਨਾਂ ਲੱਗੀਆਂ ਹੋਈਆਂ ਆ ਉਹਦੇ ਤੇ ਇੱਕ ਲੈਟਰ ਕਰਤਾ ਕਿ ਤੁਸੀਂ ਇਹ ਇਹਦੀ ਦੁਬਾਰੇ ਮੈਨੂਅਲ ਚੈਕਿੰਗ ਕਰ ਲਓ ਜੇ ਮਾਰਜਨ ਤੇ ਆਉਂਦਾ ਸੋ ਇਹ ਬਹੁਤ ਵੱਡੀਆਂ ਇਸ਼ੂ ਨੇ ਇਹਨੂੰ ਅਸੀਂ ਠੀਕ ਕਰਨਾ ਚਾਹੁੰਦੇ ਹਾਂ ਹਾਲੇ ਤੱਕ 20% ਮੀਲਿੰਗ ਜਿਹੜੀ ਉਹ ਹੋਈ ਐ ਪਰ ਬਾਕੀ ਬੰਟਾ ਜੀ ਜਿਸ ਤਰ੍ਹਾਂ ਕਿਸਾਨ ਸੰਘਰਸ਼ ਚੱਲ ਰਿਹਾ ਹੈਗਾ ਥੋੜੀ ਐਫੀਸ਼ੀਐਂਸੀ ਨਾਲ ਦੇ ਸੰਬੰਧ ਵਿੱਚ ਤੇ ਪਾਕਿਸਤਾਨ ਵਿੱਚ ਠੀਕਣਾ ਚਾਹੀਦਾ ਹਾਂ ਬਿਲਕੁਲ ਹੀ ਅਸੀਂ ਕਿਸਾਨ ਦੇ ਨਾਲ ਸਾਡੀ ਦੁਨੀਆ ਨਾਲ ਹੀ ਹੈ ਜੀ ਕਿਸਾਨਾਂ ਤੋਂ ਅਸੀਂ ਕੋਈ ਪਿੱਛੇ ਹਟਕਣਾ ਨਹੀਂ ਪਰ ਅਸੀਂ ਇਹ ਕਹਿੰਦੇ ਹਾਂ ਕਿਸਾਨਾਂ ਨੂੰ ਵੀ ਕਿਸੇ ਤਰੀਕੇ ਨਾਲ ਬਹਿ ਕੇ 네ਗੋਸ਼ੀਏਸ਼ਨ ਕਰਨੀ ਚਾਹੀਦੀ ਅਲੀ ਸੋ ਅ ਮਸਬੀ ਦੇ ਉੱਤੇ ਕੇਂਦਰ ਸਰਕਾਰ ਨੇ ਦੋ ਚਾਰ ਚੀਜ਼ਾਂ ਕਰਤੀਆਂ ਸੀ ਉਹਨੂੰ ਗੱਲ ਨੂੰ ਅੱਗੇ ਵਧਾ ਕੇ ਇਹਨਾਂ ਨੂੰ ਉਹਨੂੰ ਨਿਵੇਦ ਲੈਣਾ ਚਾਹੀਦਾ ਇਸ ਸਾਲਸ ਬਹੁਤ ਲੰਬਾ ਕਰਨ ਦੇ ਨਾਲ ਨੁਕਸਾਨ ਹੋਇਆ ਪਰ ਅਸੀਂ ਸਾਡੀ ਹਮਦਰਦੀ ਉਸ ਪਰਿਵਾਰਾਂ ਦੇ ਨਾਲ ਸਾਡੀ ਹਮਦਰਦੀ ਕਿਸਾਨਾਂ ਦੇ ਨਾਲ ਉਹ ਸਾਰਿਆਂ ਦੇ ਨਾਲ ਹਮਦਰਦੀ ਹੈ ਸਾਡੀ ਕਿਉਂਕਿ ਐਜੂਟੇਸ਼ਨ ਵੀ ਬੰਦਾ ਉਦਾਂ ਹੀ ਕਰਦਾ ਜਦੋਂ ਉਹਨੂੰ ਲੱਗਦਾ ਕਿ ਸਾਡੀ ਸਰਵਾਈਵਲ ਠੀਕ ਨਹੀਂ ਹੈ ਅਸੀਂ ਅੱਜ ਬਹੁਤ ਵੱਡੇ ਦੁੱਖ ਚ